ਇਸ ਟਾਈਮ ਕਿਲਾ ਰੋਡ ਬਠਿੰਡਾ ਤੇ ਮੌਜੂਦ ਹੈ, ਜਿੱਥੇ ਇੱਕ ਦੁਕਾਨ ਤੋਂ ਦੋ ਵਿਅਕਤੀ ਤਲਵਾਰ ਦੀ ਜਿਹੜੀ ਨੋਕ ਤੇ ਜਿਹੜੇ 70-80 ਹਜ਼ਾਰ ਰੁਪਏ ਜਿਹੜਾ ਲੁੱਟ ਕੇ ਜਿਹੜੇ ਫਰਾਰ ਹੋ ਗਏ ਨੇ। ਸਾਡੇ ਨਾਲ ਕੁਝ ਚਸ਼ਮਦੀਦ ਮੌਜੂਦ ਨੇ, ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਬਾਈ। ਬਾਈ, ਇਹ ਕੀ ਘਟਨਾਕ੍ਰਮ ਹੋਇਆ ਜਿਹੜਾ ਦੋ ਵਿਅਕਤੀ ਜਾਂਦੇ ਹੈਗੇ ਆ, 70-80 ਹਜ਼ਾਰ ਦਾ ਜਿਹੜਾ ਸੁਣਨ ਚ ਆ ਰਿਹਾ ਹੈਗਾ, ਤਲਵਾਰ ਦੀ ਨੋਕ ਤੇ ਲੁੱਟ ਕੇ ਲੈ ਕੇ ਚਲੇ ਜਾਂਦੇ ਪੈਸਾ, ਕੀ ਕਹਿਣਾ ਚਾਹੋਗੇ?
ਇਹ 12 ਕੁ ਵਜੇ ਟਾਈਮ ਹੈ ਜੀ, ਨੋਟ ਬਦਲਣ ਵਾਸਤੇ ਆਏ ਸੀ। ਦੋ ਜਣੇ ਐਕਟਿਵਾ ਤੇ ਆਏ ਸੀਗੇ, ਇੱਕ ਜਣਾ ਬਾਹਰ ਰੁਕ ਗਿਆ, ਇੱਕ ਜਣਾ ਅੰਦਰ ਆ ਗਿਆ। ਲਾਲ ਰੰਗ ਦੀ ਟੀ-ਸ਼ਰਟ ਪਾਈ ਹੋਈ ਹੈ। ਕਹਿੰਦੇ ਜੀ ਅਸੀਂ ਨੋਟ ਐਕਸਚੇਂਜ ਕਰਨੇ ਆ, ਤੇ ਉਹ ਰਸ਼ੀਦ ਕਹਿੰਦਾ ਆਜੋ ਕਰ ਲਓ ਜੀ। ਉਹ ਜਦੋਂ ਅੰਦਰ ਗਏ ਆ, ਇੱਕ ਨੇ ਪਹਿਲਾਂ ਤਾਂ ਕਿਰਪਾਨ ਮਾਰੀ ਮੋਢੇ ਤੇ। ਜਦੋਂ ਕਿਰਪਾਨ ਮਾਰੀ, ਕਿਰਪਾਨ ਉਹਦੇ ਵੱਜੀ ਨਹੀਂ, ਉਹ ਸਾਈਡ ਤੇ ਹੋ ਗਿਆ। ਜਦੋਂ ਸਾਈਡ ਤੇ ਹੋਇਆ, ਉਹਨੇ ਗਨ ਕੱਢ ਲਈ। ਕਹਿੰਦੇ ਜੋ ਕੁਛ ਹੈਗਾ ਕੈਸ਼ ਦੇ ਦੇ। ਕਹਿੰਦਾ ਮੇਰੇ ਕੁਛ ਵੀ ਨਹੀਂ। ਕਹਿੰਦਾ ਅਸੀਂ ਗੋਲੀ ਮਾਰ ਦਾਂਗੇ। ਜਦੋਂ ਕਾਊਂਟਰ 'ਚ ਕੈਸ਼ ਪਿਆ ਸੀ ਉਹ ਲੈ ਗਏ, ਨਵੀਂ ਗੁੱਟੀਆਂ ਸੀਗੀਆਂ 10-10, 20-20, 50 ਦੀਆਂ, ਉਹ ਲੈ ਗਏ। ਜਾਂਦੇ ਜਾਂਦੇ ਹਾਰ ਵੀ ਪੱਟ ਕੇ ਲੈ ਗਏ, ਨਵੇਂ ਨੋਟਾਂ ਦਾ ਹਾਰ ਬਣਿਆ ਸੀ, ਉਹ ਵੀ ਪੱਟ ਕੇ ਲੈ ਗਏ ਉਹ। ਅਸੀਂ ਮਗਰ ਭੱਜਣ ਦੀ ਕੋਸ਼ਿਸ਼ ਕੀਤੀ, ਅਸੀਂ ਚਲੇ ਗਏ ਕੇ ਦੀ ਢਲਾਣ ਤੇ। ਅਸੀਂ ਕਿਹਾ ਸ਼ਾਇਦ ਇੱਧਰ ਆਏ ਹੋਣਗੇ, ਲੇਕਿਨ ਉਹ ਵੜ ਗਏ ਪੀਰਖਾਨੇ ਵਾਲੀ ਗਲੀ 'ਚ ਵੜ ਗਏ। ਉਹ ਗਲੀ ਸੀ ਬੰਦ, ਸਾਨੂੰ ਪਤਾ ਨਹੀਂ ਲੱਗਿਆ। ਜਾਂਦੇ ਜਾਂਦੇ ਕਿਰਪਾਨ ਉੱਥੇ ਸੁੱਟ ਗਏ ਉਹ, ਤੇ ਪੀਸੀਆਰ ਮੌਕੇ ਤੇ ਆ ਗਈ ਸੀ ਨਾਲ ਦੇ ਨਾਲ।
ਰਿਸ਼ਵਤ ਗਰਗ ਦੀ ਦੁਕਾਨ ਹੈਗੀ ਹੈ, Money Exchange ਦਾ ਕੰਮ ਕਰਦੇ ਆ। ਇੱਥੇ ਇਹ ਕੋਈ ਤਲਵਾਰ ਲੈ ਕੇ ਦੋ ਆਏ ਆ, ਨਸ਼ੇੜੀ ਟਾਈਪ ਦੇ ਹੈਗੇ ਆ ਉਹ, ਤੇ ਅਸੀਂ ਮੌਕੇ ਤੇ ਪਹੁੰਚ ਗਏ ਹਾਂ, ਅਸੀਂ ਸਰਚ ਕਰ ਰਹੇ ਹਾਂ ਸਾਰਾ। ਕੋਈ ਗੱਲ ਨਹੀਂ, ਬਹੁਤ ਜਲਦੀ ਟਰੇਸ ਕਰ ਲਾਂਗੇ ਨਾ।
ਸਰ, ਕਿੰਨੀ ਕੁ ਦੀ ਲੁੱਟ ਹੋਈ ਹੈ? ਕੋਈ ਵੈਪਨ ਸੀ ਉਹਨਾਂ ਕੋਲੇ?
ਨਹੀਂ, ਵੈਪਨ ਇੱਕ ਤਲਵਾਰ ਹੀ ਸੀਗੀ, ਉਹ ਇੱਥੇ ਗਲੀ 'ਚ ਸੁੱਟ ਕੇ ਭੱਜ ਗਏ ਆ।
ਅੱਛਾ ਜੀ।
ਤੇ ਆਪਣਾ ਇਹ 60-70 ਹਜ਼ਾਰ ਰੁਪਏ ਦੀ ਦੱਸ ਰਿਹਾ।
ਸਰ, ਮਾਲਕ ਦੇ ਸੱਟਾਂ ਸੁੱਟਾਂ ਲੱਗੀ?
ਨਹੀਂ ਨਹੀਂ, ਕੋਈ ਸੱਟ ਵਗੈਰਾ ਨਹੀਂ ਹੈਗੀ।
ਸਕੂਟਰੀ ਸੀਸੀਟੀਵੀ ਚ ਆਇਆ ਉਹ ਕੁਛ?
ਉਹ ਅਸੀਂ ਵੇਖ ਰਹੇ ਹਾਂ, ਵੇਖ ਰਹੇ ਹਾਂ, ਸਾਰੀਆਂ ਸੀਸੀਟੀਵੀ ਕੈਮਰੇ ਦੇਖ ਰਹੇ ਹਾਂ।
ਮੌਕੇ ਤੇ ਡੀਐਸਪੀ 1 ਕੁਲਦੀਪ ਸਿੰਘ ਬਰਾੜ ਪਹੁੰਚ ਗਏ ਨੇ ਤੇ ਅਤੇ ਮੀਡੀਆ ਨਾਲ ਗੱਲਬਾਤ ਕਰਦੇ ਉਹਨਾਂ ਨੇ ਕਿਹਾ ਕਿ ਦੋਸ਼ੀਆਂ ਨੂੰ ਜਲਦ ਤੋਂ ਜਲਦ ਜਿਹੜਾ ਗ੍ਰਿਫਤਾਰ ਕਰ ਲਿੱਤਾ ਜਾਵੇਗਾ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚੱਕੀਵਾਲ, DainikSavera TV, Bathinda. ਇਸ ਟਾਈਮ ਕਿਲਾ ਰੋਡ ਬਠਿੰਡਾ ਤੇ ਮੌਜੂਦ ਹੈ, ਜਿੱਥੇ ਇੱਕ ਦੁਕਾਨ ਤੋਂ ਦੋ ਵਿਅਕਤੀ ਤਲਵਾਰ ਦੀ ਜਿਹੜੀ ਨੋਕ ਤੇ ਜਿਹੜੇ 70-80 ਹਜ਼ਾਰ ਰੁਪਏ ਜਿਹੜਾ ਲੁੱਟ ਕੇ ਜਿਹੜੇ ਫਰਾਰ ਹੋ ਗਏ ਨੇ। ਸਾਡੇ ਨਾਲ ਕੁਝ ਚਸ਼ਮਦੀਦ ਮੌਜੂਦ ਨੇ, ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਬਾਈ। ਬਾਈ, ਇਹ ਕੀ ਘਟਨਾਕ੍ਰਮ ਹੋਇਆ ਜਿਹੜਾ ਦੋ ਵਿਅਕਤੀ ਜਾਂਦੇ ਹੈਗੇ ਆ, 70-80 ਹਜ਼ਾਰ ਦਾ ਜਿਹੜਾ ਸੁਣਨ ਚ ਆ ਰਿਹਾ ਹੈਗਾ, ਤਲਵਾਰ ਦੀ ਨੋਕ ਤੇ ਲੁੱਟ ਕੇ ਲੈ ਕੇ ਚਲੇ ਜਾਂਦੇ ਪੈਸਾ, ਕੀ ਕਹਿਣਾ ਚਾਹੋਗੇ?
ਇਹ 12 ਕੁ ਵਜੇ ਟਾਈਮ ਹੈ ਜੀ, ਨੋਟ ਬਦਲਣ ਵਾਸਤੇ ਆਏ ਸੀ। ਦੋ ਜਣੇ ਐਕਟਿਵਾ ਤੇ ਆਏ ਸੀਗੇ, ਇੱਕ ਜਣਾ ਬਾਹਰ ਰੁਕ ਗਿਆ, ਇੱਕ ਜਣਾ ਅੰਦਰ ਆ ਗਿਆ। ਲਾਲ ਰੰਗ ਦੀ ਟੀ-ਸ਼ਰਟ ਪਾਈ ਹੋਈ ਹੈ। ਕਹਿੰਦੇ ਜੀ ਅਸੀਂ ਨੋਟ ਐਕਸਚੇਂਜ ਕਰਨੇ ਆ, ਤੇ ਉਹ ਰਸ਼ੀਦ ਕਹਿੰਦਾ ਆਜੋ ਕਰ ਲਓ ਜੀ। ਉਹ ਜਦੋਂ ਅੰਦਰ ਗਏ ਆ, ਇੱਕ ਨੇ ਪਹਿਲਾਂ ਤਾਂ ਕਿਰਪਾਨ ਮਾਰੀ ਮੋਢੇ ਤੇ। ਜਦੋਂ ਕਿਰਪਾਨ ਮਾਰੀ, ਕਿਰਪਾਨ ਉਹਦੇ ਵੱਜੀ ਨਹੀਂ, ਉਹ ਸਾਈਡ ਤੇ ਹੋ ਗਿਆ। ਜਦੋਂ ਸਾਈਡ ਤੇ ਹੋਇਆ, ਉਹਨੇ ਗਨ ਕੱਢ ਲਈ। ਕਹਿੰਦੇ ਜੋ ਕੁਛ ਹੈਗਾ ਕੈਸ਼ ਦੇ ਦੇ। ਕਹਿੰਦਾ ਮੇਰੇ ਕੁਛ ਵੀ ਨਹੀਂ। ਕਹਿੰਦਾ ਅਸੀਂ ਗੋਲੀ ਮਾਰ ਦਾਂਗੇ। ਜਦੋਂ ਕਾਊਂਟਰ 'ਚ ਕੈਸ਼ ਪਿਆ ਸੀ ਉਹ ਲੈ ਗਏ, ਨਵੀਂ ਗੁੱਟੀਆਂ ਸੀਗੀਆਂ 10-10, 20-20, 50 ਦੀਆਂ, ਉਹ ਲੈ ਗਏ। ਜਾਂਦੇ ਜਾਂਦੇ ਹਾਰ ਵੀ ਪੱਟ ਕੇ ਲੈ ਗਏ, ਨਵੇਂ ਨੋਟਾਂ ਦਾ ਹਾਰ ਬਣਿਆ ਸੀ, ਉਹ ਵੀ ਪੱਟ ਕੇ ਲੈ ਗਏ ਉਹ। ਅਸੀਂ ਮਗਰ ਭੱਜਣ ਦੀ ਕੋਸ਼ਿਸ਼ ਕੀਤੀ, ਅਸੀਂ ਚਲੇ ਗਏ ਕੇ ਦੀ ਢਲਾਣ ਤੇ। ਅਸੀਂ ਕਿਹਾ ਸ਼ਾਇਦ ਇੱਧਰ ਆਏ ਹੋਣਗੇ, ਲੇਕਿਨ ਉਹ ਵੜ ਗਏ ਪੀਰਖਾਨੇ ਵਾਲੀ ਗਲੀ 'ਚ ਵੜ ਗਏ। ਉਹ ਗਲੀ ਸੀ ਬੰਦ, ਸਾਨੂੰ ਪਤਾ ਨਹੀਂ ਲੱਗਿਆ। ਜਾਂਦੇ ਜਾਂਦੇ ਕਿਰਪਾਨ ਉੱਥੇ ਸੁੱਟ ਗਏ ਉਹ, ਤੇ ਪੀਸੀਆਰ ਮੌਕੇ ਤੇ ਆ ਗਈ ਸੀ ਨਾਲ ਦੇ ਨਾਲ।
ਰਿਸ਼ਵਤ ਗਰਗ ਦੀ ਦੁਕਾਨ ਹੈਗੀ ਹੈ, Money Exchange ਦਾ ਕੰਮ ਕਰਦੇ ਆ। ਇੱਥੇ ਇਹ ਕੋਈ ਤਲਵਾਰ ਲੈ ਕੇ ਦੋ ਆਏ ਆ, ਨਸ਼ੇੜੀ ਟਾਈਪ ਦੇ ਹੈਗੇ ਆ ਉਹ, ਤੇ ਅਸੀਂ ਮੌਕੇ ਤੇ ਪਹੁੰਚ ਗਏ ਹਾਂ, ਅਸੀਂ ਸਰਚ ਕਰ ਰਹੇ ਹਾਂ ਸਾਰਾ। ਕੋਈ ਗੱਲ ਨਹੀਂ, ਬਹੁਤ ਜਲਦੀ ਟਰੇਸ ਕਰ ਲਾਂਗੇ ਨਾ।
ਸਰ, ਕਿੰਨੀ ਕੁ ਦੀ ਲੁੱਟ ਹੋਈ ਹੈ? ਕੋਈ ਵੈਪਨ ਸੀ ਉਹਨਾਂ ਕੋਲੇ?
ਨਹੀਂ, ਵੈਪਨ ਇੱਕ ਤਲਵਾਰ ਹੀ ਸੀਗੀ, ਉਹ ਇੱਥੇ ਗਲੀ 'ਚ ਸੁੱਟ ਕੇ ਭੱਜ ਗਏ ਆ।
ਅੱਛਾ ਜੀ।
ਤੇ ਆਪਣਾ ਇਹ 60 70,000 ਰੁਪਏ ਦੀ ਦੱਸ ਰਿਹਾ।
ਸਰ, ਮਾਲਕ ਦੇ ਸੱਟਾਂ ਸੁੱਟਾਂ ਲੱਗੀ?
ਨਹੀਂ, ਕੋਈ ਸੱਟ ਵਗੈਰਾ ਨਹੀਂ ਹੈਗੀ।
ਤੇ ਸਕੂਟਰੀ ਸੀਸੀਟੀਵੀ ਚ ਆਇਆ ਉਹ ਕੁਝ?
ਉਹ ਅਸੀਂ ਵੇਖ ਰਹੇ ਹਾਂ, ਸਾਰੀਆਂ ਸੀਸੀਟੀਵੀ ਕੈਮਰੇ ਦੇਖ ਰਹੇ ਹਾਂ।
Thank you.
ਮੌਕੇ ਤੇ ਡੀਐਸਪੀ 1 ਕੁਲਦੀਪ ਸਿੰਘ ਬਰਾੜ ਪਹੁੰਚ ਗਏ ਨੇ ਤੇ ਅਤੇ ਮੀਡੀਆ ਨਾਲ ਗੱਲਬਾਤ ਕਰਦੇ ਉਹਨਾਂ ਨੇ ਕਿਹਾ ਕਿ ਦੋਸ਼ੀਆਂ ਨੂੰ ਜਲਦ ਤੋਂ ਜਲਦ ਜਿਹੜਾ ਗ੍ਰਿਫਤਾਰ ਕਰ ਲਿੱਤਾ ਜਾਵੇਗਾ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚੱਕੀਵਾਲ, DainikSavera TV, Bathinda.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।